ਕੰਜਰੀ ਦਿਆ ਪੁੱਤਰਾ, ਓ ਆਪਣੀ ਮਈਆ ਚਦਾਉਣ ਨੂੰ ਗਰੁੱਪ ਬਣਾਇਆ ਈ, ਭੈਣ ਦੀ ਛੱਲੀ ਆਵਿਆ। ਓਏ ਤੇਰੇ ਟਾਰਜ਼ਨ ਦੀ ਮਾਂ ਦਾ ਘੂਸਾ ਚੀਰਿਆ, ਓਏ ਤੇਰੇ ਟਾਰਜ਼ਨ ਦੀ ਮਾਂ ਦੇ ਜੇਡਿਆਂ ਚ ਲੁੱਲ। ਓਏ ਤੇਰੇ ਵੱਡੇ ਕੀਆਂ ਵਰਗਿਆ ਭੈਣ ਚੋਦ ਨੇ, ਤੇਰੇ ਵੱਡੇ ਕਿੰਗ ਦੀ ਮਾਂ ਦਾ ਘੂਸਾ ਚੀਰਿਆ, ਭੈਣ ਦੀ ਫੁੱਦੀ ਆਵਿਆ। ਓਏ ਅੱਜ ਮੈਂ ਚਾਹ ਪੀਊਂ ਗਾਂ ਦੀ, ਓਏ ਫੁੱਦੀ ਮਾਰੂੰ TARGET ਤੇਰੀ ਬੁੱਢੀ ਮਾਂ ਦੀ। ਓਏ ਅੱਜ ਮੈਂ ਚਾਹ ਪੀਊਂ ਗਾਂ ਦੀ, ਓਏ ਫੁੱਦੀ ਮਾਰੂੰ TARGET ਤੇਰੀ ਬੁੱਢੀ ਮਾਂ ਦੀ। ਓਏ ਤੁਹਾਡੇ ਦੋਨਾਂ ਤਿੰਨਾਂ ਦੀ ਮਾਂ ਦੇ ਜੱਡਿਆਂ ਚ ਲੁੱਲ। ਹੋਸ਼ ਕਰੋ, ਤੁਹਾਡੀ ਮਾਂ ਦਾ ਘੂਸਾ ਚੀਰਿਆ। ਓਏ ਤੇਰੇ ਐਡਮਿਨ ਬੌਂਡੇ ਦੀ ਭੈਣ ਦਾ ਫੁੱਦਾ ਚੀਰਿਆ। ਓਏ ਤੇਰੇ ਐਡਮਿਨ ਬੌਂਡੇ ਦੀ ਮਾਂ ਦੇ ਸੰਖ ਚ ਲੋੜੇ। ਓਏ ਅੱਜ ਕਹਿੰਦੇ ਸੱਪ ਚੜ੍ਹ ਗਿਆ ਫੁੱਲਾਂ ਤੇ। ਓਏ ਸਨੀ ਮੇਰੀ ਜਾਨ, ਓਏ ਲੰਨ ਘੁਮਾ ਕੇ ਮਾਰ ਇਹਦੀ ਭੈਣ ਦੇ ਫੁੱਲਾਂ ਤੇ। ਓਏ ਅੱਜ ਕਹਿੰਦੇ ਸੱਪ ਚੜ੍ਹ ਗਿਆ ਤੂਤ ਤੇ। ਓਏ ਕਪਤਾਨ ਮੂਤ ਕਰ ਇਹਦੀ ਭੈਣ ਦੀ ਗੰਦੀ ਚੂਤ ਤੇ। ਵੇਟ ਕਰਨ ਨੂੰ ਤੂੰ ਸਾਲਾ ਲੱਗਦਾ, ਭੈਣ ਫੁੱਦੀ ਆਵਿਆ। ਓਪਨ ਚੈਲੰਜ ਗਰੁੱਪ ਬਣਾਇਆ, ਤੇਰੀ ਮਾਂ ਦਾ ਝੂਠਾ ਚੀਰਿਆ ਐਡਮਿਨ। ਭੈਣ ਦੀ ਛੋਲੀ ਆਵੇ ਲੋ ਲੈਵਲ।
ਉਹ ਫੁੱਦੀ ਦੇ ਆਹੀ ਕਾਤੇ ਤੁਹਾਡੀ, ਹੁਣ ਬੋਲਦੇ ਨਹੀਂ ਡੈਡੀ ਮੂਹਰੇ।
ਇਹ ਓਪਨ ਚੈਲੰਜ ਨੇ ਕਰਦਾ।
Hello, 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 hello.
ਹਾਏ ਹਾਏ।
ਅੱਜ ਮੈਂ ਤੁਹਾਡੇ ਮੋਚੀਆਂ ਦੀ ਮਾਂ ਦਾ ਫੁੱਦਾ ਖਾਣਾ, ਲੋ ਲੈਵਲ ਛੱਡਿਓ। ਅੱਜ ਮੈਂ ਤੁਹਾਡੇ ਮੋਚੀਆਂ ਦੀ ਮਾਂ ਦੇ ਫੁੱਦੇ ਚ ਲੋੜੇ ਮਾਰਾਂ, ਭੈਣ ਦੀ ਛੋਲੀ ਹੋਇਓ ਕਾਸ਼ੀ ਦੇ ਬੱਚਿਓ। ਅੱਜ ਮੈਂ ਤੁਹਾਡੇ ਮੋਚੀਆਂ ਦੀ ਮਾਂ ਦੇ ਇੱਜ਼ਤ ਤਬਾਹ ਕਰਦਾ, ਭੈਣ ਦੀ ਫੁੱਦੀ ਹੋਇਓ। ਅੱਜ ਮੈਂ ਤੁਹਾਡੇ ਮੋਚੀਆਂ ਦੀ ਮਾਂ ਦਾ ਫੁੱਦਾ ਹੀ ਖਾਣਾ, ਲੋ ਲੈਵਲ ਛੱਡਿਓ। ਕਹਿੰਦਾ ਬਾਰੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਫੁੱਲ ਗੁਲਾਬ ਦਾ। ਤੁਹਾਡਾ ਮੈਂ ਲੋ ਲੈਵਲ ਛੱਡਣ ਦੀ ਭੈਣ ਦਾ ਫੁੱਦਾ।
ਭਾਜੀ, ਤੁਹਾਡੀਆਂ ਇੰਨੀਆਂ ਆਵਾਜ਼ਾਂ, ਮੈਂ ਤਾਂ ਡਰ ਗਿਆ ਈ ਓਏ। ਭਾਜੀ, ਤੁਹਾਡੀਆਂ ਇੰਨੀਆਂ ਆਵਾਜ਼ਾਂ, ਮੈਂ ਤਾਂ ਡਰ ਗਿਆ ਈ, ਭੈਣ ਦੀ ਫੁੱਦੀ ਆਵਿਓ। ਓਏ ਤੇਰੇ ਐਡਮਿਨ ਗਾਂਡੂ ਦੀ ਮਾਂ ਦੇ ਜੱਡਿਆਂ ਚ ਲੁੱਲ। ਓਏ ਤੇਰੇ ਐਡਮਿਨ ਗਾਂਡੂ ਦੀ ਭੈਣ ਦਾ ਫੁੱਦਾ ਚੀਰਿਆ। ਓਏ ਤੇਰੇ ਐਡਮਿਨ ਗਾਂਡੂ ਦੀ ਮਾਂ ਦੇ ਘੂਸੇ ਚ ਲੁੱਲ। ਓਏ ਤੇਰੇ ਐਡਮਿਨ ਗਾਂਡੂ ਦੀ ਭੈਣ ਦਾ ਫੁੱਦਾ ਚੀਰਿਆ। ਓਏ ਕਹਿੰਦੇ ਜੰਗਲੀ ਜੰਗਲੀ ਤੁਰਿਆ ਜਾਵਾਂ, ਓ ਉੱਤੋਂ ਪੈ ਗਿਆ ਮੀਂਹ। ਓਏ ਐਡਮਿਨ ਤੇਰੀ ਭੈਣ ਦੀ ਫੁੱਦੀ ਮਾਰਾਂ। ਓਏ ਲਾ ਕੇ ਦੇਸੀ ਘੀ ਕੰਜਰੀ ਦਿਆ ਬੱਚਿਆ। ਓਏ ਤੇਰੇ ਐਡਮਿਨ ਬੌਂਡੇ ਦੀ ਭੈਣ ਦੇ ਫੁੱਦੇ ਚ ਲੁੱਲ। ਓਏ ਤੇਰੇ ਐਡਮਿਨ ਬੌਂਡੇ ਦੀ ਮਾਂ ਦਾ ਜੁੱਤਾ ਚੀਰਿਆ। ਓਏ ਤੇਰੇ ਐਡਮਿਨ ਬੌਂਡੇ ਦੀ ਮਾਂ ਦੇ ਸੰਘ ਚ ਲੁੱਲ। ਓਏ ਕਹਿੰਦੇ ਜੰਗਲੀ ਜੰਗਲੀ ਤੁਰਿਆ ਜਾਵਾਂ, ਓਏ ਜੰਗਲਾਂ ਦੇ ਵਿੱਚ ਤਿੱਤਰ। ਓਏ ਤੇਰੀ ਭੈਣ ਦਾ ਫੁੱਦਾ ਮਾਰਾਂ, ਓਏ ਤੇਰੀ ਬੁੰਡ ਤੇ ਮਾਰਾਂ ਛਿੱਤਰ, ਭੈਣ ਦੀ ਫੁੱਦੀ ਆਵਿਆ। ਓਏ ਤੇਰੇ ਐਡਮਿਨ ਜੁੜੇ ਦੀ ਮਾਂ ਦੇ ਸੰਘ ਚ ਲੁੱਲ। ਓਏ ਤੇਰੇ ਐਡਮਿਨ ਜੁੜੇ ਦੀ ਭੈਣ ਦੇ ਜੱਡਿਆਂ ਚ ਲੁੱਲ। ਹੋਸ਼ ਬੜ ਤੇਰੀ ਭੈਣ।
ਕਿੱਲੀ ਜਾਊਂਗਾ ਤੇਰੀ ਮਾਂ ਦੇ ਘੂਸੇ ਚ ਲੁੱਲ। ਓਏ ਕਿੱਲੀ ਜਾਊਂਗਾ ਤੇਰੀ ਭੈਣ ਦਾ ਫੁੱਦਾ ਚੀਰਿਆ। ਓ ਅੱਜ ਕਹਿੰਦੇ 20 ਰੁਪਏ, 20 ਰੁਪਏ, 20 ਰੁਪਏ। ਓ ਐਡਮਨ ਦੀ ਭੈਣ ਦਾ ਫੁੱਦਾ 20 ਰੁਪਏ, 20 ਰੁਪਏ, 20 ਰੁਪਏ। ਓ ਐਡਮਨ ਦੀ ਭੈਣ ਦਾ ਝੁੱਥਾ 20 ਰੁਪਏ, 20 ਰੁਪਏ, 20 ਰੁਪਏ। ਓਏ ਤੇਰੀ ਮਾਂ ਦੇ ਛੇਡਿਆਂ ਚ ਲੁੱਲ ਐਡਮਨ ਜੀ। ਓਏ ਤੁਹਾਡੇ ਐਡਮਨ ਜੀ ਦੀ ਭੈਣ ਦਾ ਘੂਸਾ ਮਾਰਾਂ। ਓਏ ਤੁਹਾਡੇ ਐਡਮਨ ਜੀ ਦੀ ਮਾਂ ਦੇ ਛੇਡਿਆਂ ਚ ਲੁੱਲ। ਓ ਐਡਮਨ ਜੀ, ਤੁਹਾਡੀ ਮਾਂ ਦੇ ਫੁੱਦੇ ਚ ਲੱਤਾਂ ਮਾਰਾਂ। ਓ ਐਡਮਨ ਜੀ, ਤੁਹਾਡੀ ਭੈਣ ਦੇ ਸੰਘ ਚ ਲੋੜੇ ਮਾਰਾਂ। ਓ ਐਡਮਨ ਜੀ, ਤੁਹਾਡੀ ਨਿੱਕੀ ਭੈਣ ਦੀ ਡੇਢ ਵਾਲੀ ਫੁੱਦੀ ਚੀਰ ਦਿਆਂ। ਓ ਐਡਮਨ ਜੀ, ਤੇਰੀ ਚਾਚੀ ਦੇ ਚੂੜੇ ਚ ਲੁੱਲ ਮਾਰਾਂ। ਓ ਐਡਮਨ ਜੀ, ਤੇਰੀ ਮਾਸੀ ਦੇ ਨੱਕ ਚ ਲੁੱਲ ਮਾਰਾਂ। ਓ ਐਡਮਨ ਜੀ, ਤੇਰੀ ਭੂਆ ਦੀ ਬੁੰਡ ਚ ਲੋੜੇ ਮਾਰਾਂ। ਓ ਐਡਮਨ ਜੀ, ਤੇਰੀ ਮਾਸੀ ਦੇ ਮੱਥੇ ਚ ਲੁੱਲ ਮਾਰਾਂ। ਓ ਐਡਮਨ ਜੀ, ਤੇਰੀ ਚਾਚੀ ਦਾ ਫੁੱਦਾ ਚੀਰ ਦਿਆਂ। ਓ ਤੇਰੀਆਂ ਚਾਚੀਆਂ, ਮਾਸੀਆਂ, ਤਾਈਆਂ ਦੀ ਬੁੰਡ ਮਾਰਾਂ। ਹੋਸ਼ ਕਰ, ਤੇਰੇ ਐਡਮਨ ਦੀ ਮਾਂ ਦਾ ਘੂਸਾ ਚੀਰਿਆ। ਓਏ ਓਪਨ ਚੈਲੰਜ ਕੀ ਸੋਚ ਕੇ ਲਿਖਿਆ ਈ? ਓਏ ਤੈਨੂੰ ਦੱਸਿਆ ਨਹੀਂ, KGF ਤੇਰਾ ਕੱਲ੍ਹ ਵੀ ਪਿਓ ਸੀ, ਓਏ ਅੱਜ ਵੀ ਪਿਓ ਆ ਤੇ ਕੱਲ੍ਹ ਵੀ ਪਿਓ ਰਹਿਣਾ, ਭੈਣ ਦੀ ਫੁੱਦੀ ਆਵਿਆ। ਓਏ ਤੂੰ ਵੇਟ ਵੇਟ ਕਰ, ਤੇਰੀ ਮਾਂ ਦੇ ਘੂਸੇ ਚ ਲੁੱਲ, ਓਏ ਤੇਰੀ ਭੈਣ ਦੇ ਛੇਡਿਆਂ ਚ ਲੁੱਲ, ਓਏ ਤੇਰੀ ਭੈਣ ਦੇ ਸੰਘ ਚ ਲੁੱਲ। ਓਏ ਤੈਨੂੰ ਕਿਸੇ ਨੇ ਦੱਸਿਆ ਨਹੀਂ। ਓਏ KGF your father Sahib, ਓਏ I will fuck your mother, ਓਏ I will fuck your sister, ਓਏ I will fuck your cousin, ਓਏ I will fuck your own daughter. ਓਏ ਅੱਜ ਤੇਰੀਆਂ ਚਾਚੀਆਂ, ਤਾਈਆਂ, ਮਾਸੀਆਂ ਦੀ ਬੁੰਡ ਮਾਰਾਂ। ਓਏ ਤੇਰੇ ਓਏ ਟੱਬਰ ਦੀਆਂ ਜਨਾਨੀਆਂ ਰੰਡੀਆਂ ਕਰ ਦਿਆਂ। ਓਏ ਤੂੰ ਬੂਸਟਰ ਰਹੇਂਗਾ, ਸਾਹਬ ਤੇਰੇ ਅੱਬੂ ਜਾਨ ਬੁਰੇ ਕਰਨਗੇ। ਓਏ ਤੇਰੀ ਭੈਣ ਦਾ ਝੁੱਥਾ ਚੀਰਿਆ, ਭੈਣ ਨੂੰ ਲੰਨ ਲੜਿਆ। ਓਏ ਤੇਰੀ ਭੈਣ ਦੇ ਸੰਘ ਚ ਲੁੱਲੇ ਮਾਰਾਂ। ਓਏ ਤੇਰੀ ਭੈਣ ਦਾ ਫੁੱਦਾ ਚੀਰਾਂ, ਭੈਣ ਦੀ ਫੁੱਦੀ ਆਵਿਆ। ਓਏ ਤੇਰੇ ਐਡਮਨ ਚੂੜੇ ਦੀ ਭੈਣ ਦੇ ਜੱਗਿਆਂ ਚ ਲੁੱਲ। ਓ ਤੇਰੇ ਐਡਮਨ ਚੂੜੇ ਦੀ ਭੈਣ ਦਾ ਝੁੱਥਾ ਚੀਰਿਆ। ਓ ਤੇਰੇ ਐਡਮਨ ਚੂੜੇ ਦੀ ਭੈਣ ਨੂੰ ਲੰਨ ਚਾੜ੍ਹਿਆ। ਓ ਤੇਰੇ ਐਡਮਨ ਚੂੜੇ ਦੀ ਭੈਣ ਦੇ ਫੁੱਦੇ ਚ ਲੱਤ। ਓ ਤੇਰੇ ਐਡਮਨ ਚੂੜੇ ਦੀ ਮਾਂ ਦਾ ਘੂਸਾ ਮਾਰਾਂ। ਓ ਤੇਰੇ ਐਡਮਨ ਚੂੜੇ ਦੀ ਭੈਣ ਦੇ ਫੁੱਦੇ ਚ ਲੁੱਲ। ਓ ਅੱਜ ਕਹਿ 4 ਨੰਬਰ ਟੈਂਪੂ, ਓ ਮੈਂ ਟੈਂਪੂ ਬਣ ਕੇ ਤੇਰੀ ਭੈਣ ਦੇ ਫੁੱਦੇ ਤੇ ਚੜ੍ਹ ਜਾ। ਓ ਅੱਜ ਮੈਂ ਟੈਂਪੂ ਬਣ ਕੇ ਤੇਰੀ ਮਾਂ ਦੇ ਘੂਸੇ ਚ ਵੜ ਜਾ। ਓ ਅੱਜ ਮੈਂ ਟੈਂਪੂ ਬਣ ਕੇ ਤੇਰੀ ਭੈਣ ਦਾ ਫੁੱਦਾ ਤਬਾਹ ਕਰ ਦਿਆਂ। ਓ ਤੇਰੀ ਭੈਣ ਦੇ ਫੁੱਦੇ ਚ ਲੋੜੇ, ਭੈਣ ਦੀ ਫੁੱਦੀ ਆਵਿਆ। ਓਏ ਕਹਿੰਦੇ ਮੁੱਠੀ ਭਰੀ ਜਵੈਣ ਦੀ, ਓਏ ਕਾਲੀ ਜੂਤ ਐਡਮਨ ਤੇਰੀ ਨਿੱਕੀ ਭੈਣ ਦੀ। ਓ ਟਿੱਕਾ ਲੰਨ ਮੇਰੇ ਸਨੀ ਵੀਰ ਦਾ। ਓ ਤੇਰੀ ਭੈਣ ਦਾ ਫੋਦਾ ਜਾਂਦਾ ਚੀਰਦਾ। ਓ ਤੇਰੇ ਗੰਜਰੀ ਦੇ ਜਵਾਕ ਦੀ ਭੈਣ ਦੇ ਫੋਦੇ ਚ ਲੁੱਲ ਐ। ਓ ਤੇਰੇ ਗੰਜਰੀ ਦੇ ਜਵਾਕ ਦੀ ਭੈਣ ਦੇ ਪਛੰਗ ਚ ਲੁੱਲ ਐ। ਓ ਤੇਰੇ ਐਡਮਨ ਜੁੜੇ ਦੀ ਭੈਣ ਦਾ ਫੋਦਾ ਚੀਰਿਆ। ਓ ਤੇਰੇ ਐਡਮਨ ਜੁੜੇ ਦੀ ਮਾਂ ਦੇ ਫੋਦੇ ਚ ਲੱਤਾਂ ਮਾਰਾਂ, ਭੈਣ ਦੀ ਫੁੱਦੀ ਆਵਿਆ। ਓ ਅੱਜ ਮੈਂ ਪਾਕਿਸਤਾਨ ਜਾਵਾਂ ਤਾਂ ਘੰਟਾ ਲਿਆਵਾਂ। ਓ ਐਡਮਨ ਤੇਰੀ ਭੈਣ ਦੇ ਫੋਦੇ ਤੋਂ ਲਮਕਾਵਾਂ। ਓਏ ਤੇ ਕਪਤਾਨ ਨੂੰ ਕਵਾਂ ਟਨ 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 ਵਜਾ। ਓਏ ਕਪਤਾਨ ਇਹਦੀ ਭੈਣ ਦਾ ਫੋਦਾ ਵਜਾ। ਓਏ ਇਹਦੀ ਮਾਂ ਨੂੰ ਲੰਨ ਚੜ੍ਹ ਦੇ। ਓਏ ਇਹਦੀ ਭੈਣ ਦਾ ਫੋਦਾ ਖਾ ਜਾ। ਓਏ ਤੇਰੇ ਐਡਮਨ ਜੁੜੇ ਦੀ ਮਾਂ ਦਾ ਝੁੱਤਾ ਚੀਰਿਆ, ਭੈਣ ਦੀ ਫੁੱਦੀ ਆਵਿਆ। ਕੀ ਭੈਣ ਚੋਦ ਮੁਜਰਾ ਜਿਹਾ ਲਾਇਆ, ਚੱਲ ਯਾਰ ਆਪਣਾ ਗਰੁੱਪ ਔਨ ਕਰ। ਇਹ ਔਕਾਤ ਹੈਗੀ ਭੈਣ ਚੋਦਾਂ ਦੀ। ਕਰ ਬੜੇ ਮੂੰਹ ਤੁਹਾਡੀ ਜਾਤ। ਥੂ ਤੇਰੀ ਮਾਂ ਦੇ ਫੁੱਦੇ ਤੇ।
ਓ ਭੈਣ ਚੋਦੋ ਲੋ ਲੈਵਲ, ਉਹ ਆਹੀ ਕਾਹਦੇ ਆ।
ਤੇ ਸ਼ੇਅਰ ਚੈਟ ਤੇ ਬਦਮਾਸ਼ੀ ਕਰੇਂਗਾ, ਤੇਰੇ TARGET ਦੀ ਮਾਂ ਦੇ ਚੱਡਿਆਂ ਚ ਲੁੱਲ ਐ। ਓਏ ਸਲੂਨ ਚ ਵਾਲ ਇਕੱਠੇ ਕਰੇਂਗਾ ਤੇ ਸ਼ੇਅਰ ਚੈਟ ਤੇ ਬਦਮਾਸ਼ੀ ਕਰੇਂਗਾ, ਤੇਰੇ ਚੂੜੇ ਦੀ ਭੈਣ ਦੇ ਫੋਦੇ ਚ ਲੁੱਲ ਐ। ਓਏ ਤੁਹਾਡੇ ਵਿਹੜੇ ਵਾਲਿਆਂ ਦੀ ਮਾਂ ਦਾ ਝੁੱਤਾ ਚੀਰਿਆ। ਓ ਅੱਜ ਮੇਰੀ ਸੁੱਖ ਜਾਨੂ ਦਾ welcome ਕਰ। ਓ ਆਪਣੀ ਭੈਣ ਦਾ ਫੋਦਾ ਧਵਾ ਕੇ। ਓਏ ਸੁੱਖ ਮੇਰੀ ਜਾਨੂ ਮਾਨੂ, ਓ welcome ਹੋ ਗਿਆ ਈ ਓ। ਓਏ ਇਸ ਐਡਮਨ ਦੀ ਭੈਣ ਦਾ ਫੋਦਾ ਚੀਰ ਕੇ। ਓਏ ਇਸ ਐਡਮਨ ਦੀ ਮਾਂ ਨੂੰ ਲੰਨ ਚੜ੍ਹ ਕੇ। ਓਏ ਮੇਰੇ ਵੀਡੀਓਗ੍ਰਾਫਰ ਭਾਈ ਦਾ welcome ਕਰ। ਓਏ ਤੇਰੇ TARGET ਦੀ ਭੈਣ ਦਾ ਘੂਸਾ ਮਾਰਾਂ। ਓਏ ਤੂੰ TARGET ਬਣੇਗਾ ਨਾ, ਤੇਰੀ ਭੈਣ ਦਾ ਫੋਦਾ ਤਬਾਹ ਕਰ ਦੇਗਾ। ਓਏ ਤੂੰ TARGET ਬਣੇਗਾ, ਮੈਂ ਤੇਰੀ ਮਾਂ ਨੂੰ ਲੰਨ ਚੜ੍ਹ ਦਿਆਂਗਾ। ਓਏ ਇੱਥੇ ਤੇਰੇ ਪਲੇ ਸਟੋਰ ਵਾਲੇ ਬੂਸਟਰ ਕੰਮ ਨਹੀਂ ਕਰਨੇ। ਓਏ ਤੇਰੀ ਮਾਂ ਦੇ ਸੰਖ ਚ ਲੁੱਲ, ਭੈਣ ਦੀ ਫੁੱਦੀ ਆ ਗਿਆ। ਓ ਇੰਦਰ ਭਾਈ ਜਾਨ, ਤੇਰਾ welcome ਹੋ ਗਿਆ। ਓ ਇਸ ਐਡਮਨ ਕੰਜਰ ਦੀ ਭੈਣ ਦਾ ਫੋਦਾ ਚੀਰ ਕੇ। ਓ ਇਸ ਐਡਮਨ ਕੰਜਰ ਦੀ ਮਾਂ ਨੂੰ ਲੰਨ ਚੜ੍ਹ ਕੇ। ਓ ਇੰਦਰ ਭਾਈ, ਅਮਰੀਕਾ ਦਾ ਝੰਡਾ ਦੇ ਹੀ ਧਾਰਾ। ਓ ਇਸ ਐਡਮਨ ਦੀ ਭੈਣ ਦੇ ਫੋਦੇ ਤੇ ਮਾਰਾਂ। ਓ ਇਸ ਐਡਮਨ ਦੀ ਭੈਣ ਦਾ ਫੋਦਾ ਚੀਰ ਦਿਆਂ। ਓ ਇਸ ਐਡਮਨ ਦੀ ਮਾਂ ਦੇ ਚੱਡਿਆਂ ਚ ਲੁੱਲ। ਓਏ ਤੇਰੀ ਮਾਂ ਦਾ ਘੂਸਾ ਮਾਰਾਂ, ਭੈਣ ਦੀ ਫੁੱਦੀ ਆਵੇ ਦੱਲੀ ਦਿਆ ਪੁੱਤਰਾ। ਓਏ ਨੇ ਐਡੀਆਂ ਡੋੜੀਆਂ ਯਾਰ, ਗਰੁੱਪ ਔਨ ਕਰ ਆਪਣੇ ਵਾਲਾ, ਔਕਾਤ ਯਾਦ ਨਹੀਂ। ਉੱਠ ਜਾ ਸਾਲਾ ਇਹਨਾਂ ਪਿੱਛੇ ਲੱਗ ਕੇ। ਬਾਜ ਬੂਜ ਤੇਰੀ ਹੈ ਨਹੀਂ, ਭੈਣ ਦੀ ਛੋਲੀ ਆਵਾ ਮੇਰੇ ਤੋਂ ਮਾਈਕ।